ਹਾਂਜੀ, ਸਤਿ ਸ੍ਰੀ ਅਕਾਲ ਹੁਸ਼ਿਆਰਪੁਰ ਵਾਲਿਓ, ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਸੋ ਅੱਜ ਅਸੀਂ ਜਾ ਰਹੇ ਹਾਂ ਮੇਨ ਰੋਡ ਚੰਡੀਗੜ੍ਹ ਦੇ ਉੱਪਰ ਜੱਟਪੁਰ ਦੇ ਕੋਲ ਪੈਂਦੇ ਪੈਟਰੋਲ ਪੰਪ ਤੇ। ਉੱਥੇ ਲੱਗਾ ਜੀ ਰਸ ਦਾ ਲੰਗਰ, ਅਸੀਂ ਕਰਾਵਾਂਗੇ ਤੁਹਾਨੂੰ ਦਰਸ਼ਨ। ਕੋਈ ਚਾਹਵਾਨ ਸੱਜਣ ਮਿੱਤਰ ਰਸ ਦਾ ਲੰਗਰ, ਰਸ ਦਾ ਸੇਵਨ ਕਰਨਾ ਚਾਹਵੇ ਤਾਂ ਜ਼ਰੂਰ ਕਰਨ, ਪੀਣੀ ਚਾਹਵੇ ਤਾਂ। ਸੋ ਸਾਡਾ ਹੁਸ਼ਿਆਰਪੁਰ ਬੜਾ ਭਾਗਾਂ ਵਾਲਾ ਜੀ, ਇਹਨੇ ਬੜੇ ਲੰਗਰ ਲਗਾਏ ਹੋਏ ਨੇ। ਤੁਸੀਂ ਵੇਖ ਲਓ ਵੀ ਹੁਸ਼ਿਆਰਪੁਰ ਤੋਂ ਬਾਹਰ ਨਿਕਲੋ, ਇਸਲਾਮਾਬਾਦ ਦੋ ਚਾਰ ਲੰਗਰ ਬੜੇ ਵਧੀਆ ਵਧੀਆ ਲੱਗੇ ਆ। ਬਾਈਪਾਸ ਤੋਂ ਅੱਗੇ ਆਵੋ, ਉੱਥੇ ਫਲ ਫਰੂਟ ਦਾ ਲੰਗਰ ਉਹਨੇ ਲਾਇਆ ਹੋਇਆ ਵਾ। ਤੇ ਨੰਗਲ ਸ਼ਹੀਦਾਂ ਟੈਂਕੀ ਦੇ ਕੋਲ ਉਹਨੇ ਲੰਗਰ ਦੀ ਸੇਵਾ ਬਹੁਤ ਸੋਹਣੀ ਚਲਾ ਰਹੇ ਆ, ਹਰ ਸਾਲ ਲਾਉਂਦੇ ਆ। ਉਸ ਤੋਂ ਅੱਗੇ ਤੁਸੀਂ ਆ ਜਾਓ, ਇਸਲਾਮਾਬਾਦ ਵੱਲ ਤੋਂ ਕੈਂਪ ਵੱਲ ਨੂੰ ਆ ਜਾਓ, ਕੈਂਪ 'ਚ ਲੰਗਰ ਬੜੇ ਲਗਾਏ ਹੋਏ ਨੇ ਉਹਨਾਂ ਨੇ। ਤੇ ਪਿੰਡ ਚਗਰਾਂ 'ਚ ਤਿੰਨ ਚਾਰ ਲੰਗਰ ਲਾਏ ਆ। ਜੱਟਪੁਰ ਪੈਟਰੋਲ ਪੰਪ ਦੇ ਲਾਗੇ ਜਾ ਕੇ ਤੁਸੀਂ ਵੇਖਿਓ ਕਿ ਉੱਥੇ ਰਸ ਦੇ ਲੰਗਰ ਭਰਪੂਰ ਮਾਤਰਾ 'ਚ ਲਾਏ ਹੋਏ ਆ। ਕੋਈ ਨਾਂਹ ਨਹੀਂ ਕਿਸੇ ਨੂੰ ਵੀ ਕੋਈ ਬੋਤਲ 'ਚ ਪਾਏ, ਡੋਲੂ 'ਚ ਪਾਏ, ਜਿੱਥੇ ਮਰਜ਼ੀ ਬੇਫਿਕਰ ਹੋ ਕੇ ਤੁਸੀਂ ਜਿਹੜੇ ਮਰਜ਼ੀ ਭਾਂਡੇ 'ਚ, ਲਿਫਾਫੇ 'ਚ ਵੀ ਪਾ ਸਕਦੇ ਆ। ਉਹਨਾਂ ਸੇਵਾਦਾਰਾਂ ਨੇ ਬੜੀ ਖੁੱਲ੍ਹੀ ਸੇਵਾ ਕੀਤੀ ਆ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਖੁੱਲ੍ਹਾ ਲੰਗਰ ਲਗਾਇਆ ਜੀ ਰਸ ਦਾ ਉੱਥੇ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਉੱਥੇ। ਤੁਹਾਨੂੰ ਤਾਂ ਪਤਾ ਹੋਣਾ ਚੱਬੇਵਾਲ ਵੀ ਦੋ ਤਿੰਨ ਲੰਗਰ ਲੱਗੇ ਆ, J&J palace ਦੇ ਕੋਲ, ਪਰੇ ਰਾਜਨੀ ਮਾਤਾ ਦੇ ਮੋੜ ਦੇ ਕੋਲ। ਸੋ ਸੰਗਤ ਬਹੁਤ ਹਿੰਮਤੀ ਆ, ਵਾਹਿਗੁਰੂ ਨੇ ਬਹੁਤ ਬਖਸ਼ਿਸ਼ ਕੀਤੀ ਆ ਸਾਡੇ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਕਿ ਲੰਗਰਾਂ ਨਾਲ ਭਰਮਾਰ ਕੀਤਾ ਹੋਇਆ। ਹੋਲੇ ਮਹੱਲੇ ਤੇ ਕੋਈ ਸੰਗਤ ਭੁੱਖੇ ਢਿੱਡ ਜਾ ਹੀ ਨਹੀਂ ਸਕਦੀ। ਸੋ ਕਹਿੰਦੇ ਆ ਕਿ ਅਸੀਂ ਛਕ ਕੇ ਆਏ ਹਾਂ ਤੇ ਛਕ ਕੇ ਚੱਲੇ ਹਾਂ। ਤੇ ਸੋ ਆਓ ਚੱਲੀਏ ਆਪਾਂ ਨੈਕਸਟ ਪਾਰਟ, ਜਿੱਥੇ ਲੱਗਾ ਰਸ ਦਾ ਲੰਗਰ। ਆ ਜਾਓ ਜੀ, ਮਿਲਦੇ ਹਾਂ ਜਿੱਥੇ। ਸੋ ਇਹ ਹੈ ਹਰੀਆਂ ਬੇਲਾਂ ਦਾ ਮੋੜ, ਗੁਰਦੁਆਰਾ ਹਰੀਆਂ ਬੇਲਾਂ ਪਾਤਸ਼ਾਹੀ ਸੱਤਵੀਂ, ਸ਼੍ਰੀ ਗੁਰੂ ਹਰਿਰਾਏ ਸਾਹਿਬ ਮਾਰਗ। ਇਸ ਮਾਰਗ ਤੇ ਚੱਲਦੇ ਹਾਂ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ ਜੀ। ਖਾਲਸਾ ਪੰਥ ਵੱਲੋਂ ਮਨਾਏ ਜਾ ਰਹੇ ਹੋਲੇ ਮਹੱਲੇ ਦੀਆਂ ਸਮੂਹ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ। ਬੋਲੋ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ। ਸੋ ਫਾਈਨਲੀ ਅਸੀਂ ਪਹੁੰਚ ਗਏ ਹਾਂ ਜਿੱਥੇ ਲੱਗਾ ਹੈ ਰਸ ਦਾ ਲੰਗਰ, ਪਿੰਡ ਬਜਰਾਵਰ ਵੱਲੋਂ, ਬਿਲਕੁਲ ਪੈਟਰੋਲ ਪੰਪ ਦੇ ਲੈਫਟ ਸਾਈਡ ਤੇ। ਤੁਸੀਂ ਵੇਖੋ ਸੰਗਤਾਂ ਨੂੰ ਕਿਵੇਂ ਰਸ ਦੇ ਨਾਲ ਸੇਵਾਦਾਰਾਂ ਨੇ ਨਿਹਾਲ ਕੀਤਾ ਹੋਇਆ, ਕੋਈ ਕਮੀ ਨਹੀਂ ਰੱਖੀ ਇਹਨਾਂ ਨੇ। ਕੋਈ ਵੀ ਸੰਗਤ ਜੋ ਜਾ ਰਹੀ ਹੈ ਅਨੰਦਪੁਰ ਸਾਹਿਬ ਨੂੰ, ਚਾਹੇ ਉਹ ਕੋਈ ਵੈਸੇ ਰਾਹਗੀਰ ਹੋਵੇ, ਬੱਸਾਂ ਵਾਲੇ ਹੋਣ, ਸੇਵਾਦਾਰ ਸਭ ਨੂੰ ਰੋਕ ਰੋਕ ਕੇ ਰਸ ਪਿਲਾ ਰਹੇ ਆ। ਖੁੱਲ੍ਹਾ ਲੰਗਰ ਆ ਜੀ, ਕੋਈ ਵੀ ਕਮੀ ਨਹੀਂ। ਰਸ ਦੇ ਭੰਡਾਰ ਭਰੇ ਪਏ ਆ। ਕੋਈ ਵੀ ਰਸ ਲੈਣ ਆਉਂਦਾ ਵਾ, ਚਾਹੇ ਬੋਤਲ 'ਚ ਲੈਣ ਆਵੇ, ਚਾਹੇ ਡੋਲੂ ਵਿੱਚ, ਇਹ ਸੇਵਾਦਾਰ ਬਿਲਕੁਲ ਨਾਂਹ ਨਹੀਂ ਕਰਦੇ। ਉਹ ਤਾਂ ਆਪ ਕਹਿੰਦੇ ਆ, ਜੇ ਕਿਸੇ ਨੇ ਰਸ ਡੋਲੂ 'ਚ ਪਵਾਉਣੀ ਆ ਜਾਂ ਬੋਤਲ 'ਚ, ਤੁਸੀਂ ਪਵਾ ਸਕਦੇ ਆ। ਦੇਖੋ ਸਾਡੇ ਵੀਰ ਭਾਈ ਇਹ ਜਾ ਰਹੇ ਅਨੰਦਪੁਰ ਸਾਹਿਬ ਨੂੰ, ਇਹ ਮਹਾਰਾਜ ਸੇਵਾਦਾਰ ਸੇਵਾ ਕਰ ਰਹੇ ਨੇ। ਦੇਖੋ ਇਹਨੇ ਕਿੰਨੀ ਸ਼ਰਧਾ ਵਾ ਸੇਵਾ ਕਰਨ ਦੀ, ਹਲਕੀ ਹਲਕੀ ਉਮਰ ਦੇ ਬੱਚੇ ਸੇਵਾ 'ਚ ਐਨ ਦਿਲ ਲਾ ਕੇ ਕਰ ਰਹੇ ਆ।
ਦੇਖੋ ਸੰਗਤਾਂ ਹੋਲੇ ਮਹੱਲੇ ਵਾਸਤੇ ਅਨੰਦਪੁਰ ਸਾਹਿਬ ਜਾਂਦੀਆਂ ਹੋਏ। ਵਾਹਿਗੁਰੂ ਦੀ ਅਪਾਰ ਕਿਰਪਾ ਇਹਨਾਂ ਉੱਪਰ, ਸਾਰਿਆਂ ਸੰਗਤਾਂ ਉੱਪਰ, ਜਿਹੜੇ ਸਮਾਂ ਕੱਢ ਕੇ ਜਾ ਰਹੇ ਆ ਦਰਸ਼ਨ ਕਰਨ ਵਾਸਤੇ। ਰਿਹਾ ਵਾ। ਰਸ ਦੇ ਤਾਂ ਭੰਡਾਰ ਐਂ ਜੀ, ਬਾਲਟੀਆਂ ਭਰ ਭਰ ਆ ਰਹੀਆਂ। ਤੁਸੀਂ ਦੇਖੋ, ਆਨੰਦ ਮਾਣੋ ਕਿਤੇ ਰਸ ਦਾ। ਤੁਹਾਨੂੰ ਦਿਖਾਉਂਦੇ ਆ ਬਹੁਤ ਛੇਤੀ। ਗੰਨੇ ਵਾਲਾ ਹਿਸਾਬ ਕਿਤਾਬ ਦੇਖੋ ਤਾਂ ਵੇਲਣੇ ਚੱਲ ਰਹੇ ਆ, ਦੋ ਵੇਲਣੇ ਲੱਗੇ ਹੋਏ ਨੇ, ਮਤਲਬ ਰਸ ਦੀ ਕੋਈ ਥੋੜ ਨਹੀਂ, ਦੋਨੇ ਵੇਲਣੇ ਬਰਾਬਰ ਚੱਲਦੇ ਆ। ਇਹਨਾਂ ਵਿੱਚ ਇਹ ਮਤਲਬ ਗੰਨੇ ਪੀੜੇ ਜਾਂਦੇ ਆ, ਉਹਦੇ ਵਿੱਚ ਇਹ ਨਿੰਬੂ ਕੱਟ ਕੱਟ ਇਹ ਪਾ ਰਹੇ ਆ ਟੇਸਟ ਵਾਸਤੇ, ਸਵਾਦ ਵਾਸਤੇ। ਸੋ ਇਹ ਤਾਂ ਇੱਕ ਜੀ ਲਾਈਵ ਆ ਕਿ ਉੱਧਰੋਂ ਰਸ ਨਿਕਲਦੀ ਪਈ ਆ, ਇੱਧਰੋਂ ਪੁਣ ਕੇ ਸਿੱਧੀ ਜਾ ਕੇ ਉੱਧਰ ਪਿਲਾਈ ਜਾ ਰਹੀ ਆ। ਦੇਖੋ ਕਿੰਨਾ ਗੰਨਾ ਪੀੜਿਆ ਗਿਆ, ਕਿੰਨਾ ਢੇਰੋਂ ਢੇਰ ਪਿਆ ਗੰਨੇ ਦੇ ਛਿੱਲੜਾਂ ਦੇ। 2 ਦਿਨ ਹੋ ਗਏ ਅੱਜ ਲਗਾਤਾਰ ਰਸ ਦਾ ਲੰਗਰ ਚੱਲ ਰਿਹਾ ਵਾ, 2 ਦਿਨ ਹੋਰ ਰਹਿਣਾ ਹਾਲੇ। ਤੁਸੀਂ ਆਨੰਦ ਮਾਣੋ ਕਿ ਰਸ ਦੇ ਖੁੱਲ੍ਹੇ ਗੱਫੇ ਆ ਜੀ ਸਾਰਿਆਂ ਵਾਸਤੇ। ਦੇਖੋ ਇਹ ਟਰਾਲੀ ਕਿੰਨੀ ਵੱਡੀ ਆ, ਭਰੀ ਪਈ ਆ। ਸਾਈਡ ਤੇ ਟਰਾਲੀ ਢੇਰੀ ਕੀਤੀ ਹੋਈ ਆ, ਹੋਰ ਟਰਾਲੀਆਂ ਆਉਂਦੀਆਂ, ਇਹਨਾਂ ਦੇ ਸੰਗਤਾਂ ਸੇਵਾ ਕਰਦੀਆਂ ਨੇ, ਉਹਨਾਂ ਵਾਸਤੇ ਲੰਗਰ ਪਕਾਏ ਜਾ ਰਹੇ ਹਨ। ਜਿਹੜੇ ਗਲਾਸ ਆ, ਜੂਠੇ ਬਰਤਨ, ਉਹ ਧੋਤੇ ਜਾ ਰਹੇ ਆ ਸੰਗਤਾਂ ਵੱਲੋਂ। ਦੇਖੋ ਬੱਚਿਆਂ ਦਾ ਜਿਗਰਾ ਸੇਵਾ ਕਰਨ ਵਾਲਿਆਂ ਦਾ। ਦੇਖੋ ਛੋਟੇ ਬੱਚੇ ਗਲਾਸਾਂ ਦੀ ਸੇਵਾ ਨਿਭਾ ਰਹੇ ਆ। ਤੁਸੀਂ ਦੇਖੋ ਗੰਨੇ ਦੀ ਟਰਾਲੀ ਇੱਕ ਭਰੀ ਪਈ ਆ, ਇੱਕ ਢੇਰੀ ਕੀਤੀ, ਇੱਕ ਹੋਰ ਆ ਰਹੀ ਆ। ਸੋ ਮਤਲਬ ਹਾਲੇ ਕੰਮ ਲੰਬਾ ਚੱਲਣਾ, ਸੇਵਾ ਲੰਬੀ ਚੱਲਣੀ ਆ। ਗੰਨੇ ਵੀ ਸਾਫ਼ ਸੁਥਰੇ, ਕੋਈ ਇਹ ਨਹੀਂ ਕੋਈ ਖਰਾਬ ਗੰਨਾ ਜਾਂ ਮਾੜਾ ਧੀਰਾ ਵਾ, ਨਹੀਂ, ਸਿੱਧਾ ਕਟਾਈ ਕਰਕੇ ਇੱਥੇ ਪਹੁੰਚਿਆ ਵਾ, ਕਿਉਂਕਿ ਉਹ ਸੇਵਾ ਹਰ ਸਾਲ ਲੈਂਦੇ ਆ, ਸੇਵਾ ਕਰਨ ਵਾਲੇ ਹਰ ਸਾਲ ਲਗਾਉਂਦੇ ਆ। ਸੋ ਉਹਨਾਂ ਦੀ ਤਿਆਰੀ ਪੂਰੀ ਮੁਕੰਮਲ ਆ। ਸਦਕੇ ਜਾਈਏ ਇਹਨਾਂ ਪਰਿਵਾਰਾਂ ਦੇ ਉੱਪਰ ਜਿਹੜੀ ਸੇਵਾ ਕਰਦੇ ਪਏ ਆ। ਚੱਗਰਾਂ ਦੇ ਨਾਲ ਆ ਪੰਪ ਜੋ ਕਿ ਜੱਟਪੁਰ ਦੀ ਜ਼ਮੀਨ 'ਚ ਆਉਂਦਾ ਪਿਆ ਵਾ, ਉਹਦੇ ਨਾਲ ਹਰ ਸਾਲ ਲਗਾਉਂਦੇ ਨੇ ਇਹ ਲੰਗਰ ਰਸ ਦਾ। ਔਰ ਸਭ ਨੂੰ ਪਤਾ ਹੁੰਦਾ ਵਾ ਕਿ ਇੱਥੇ ਲੰਗਰ ਸੰਗਤ ਕੋਈ ਜਾ ਨਹੀਂ ਰਹੀ ਇੱਥੋਂ ਬਿਨਾਂ ਰਸ ਪੀਤੇ। ਸੋ ਮੈਂ ਕਿਹਾ ਚਲੋ ਆਪਣਾ ਵੀ ਮਾੜਾ ਫੇਸ ਦਿਖਾ ਦਈਏ ਕਿ ਅਸੀਂ ਸ਼ੂਟ ਕਰ ਰਹੇ ਹਾਂ ਇੱਥੇ ਦਾ। ਕੋਈ ਗੱਡੀ, ਕੋਈ ਸਕੋਰਪੀਓ, ਕੋਈ ਕਾਰ, ਕੋਈ ਮਰੂਤੀ, ਕੋਈ ਛੋਟੀ ਗੱਡੀ, ਕੋਈ ਟਰੱਕ, ਕੋਈ ਬੱਸ, ਕੋਈ ਟਰਾਲੀ, ਅਸੀਂ ਸੇਵਾਦਾਰਾਂ ਨੇ ਕੋਈ ਜਾਣ ਦਿੱਤਾ। ਹਰ ਇੱਕ ਨੂੰ ਰੋਕ ਰਹੇ ਆ ਕਿ ਰਸ ਪੀ ਕੇ ਜ਼ਰੂਰ ਜਾਇਓ ਜੀ। ਇਹ ਹੈ ਜੀ ਸਾਈਡ ਚੱਗਰਾਂ ਵਾਲੀ, ਜੋ ਤੁਸੀਂ ਦੇਖ ਰਹੇ ਹੋ ਚੱਗਰਾਂ ਵਾਲਾ ਰਸਤਾ ਹੈ ਉਹਦੇ ਪਾਸਿਓਂ।
ਤੇ ਆਹ ਰਿਹਾ ਜੱਟਪੁਰ ਨੂੰ ਰਸਤਾ ਜਾਂਦਾ ਚੱਬੇਵਾਲ ਸਾਈਡ ਨੂੰ, ਉਹ ਪੰਪ ਜੱਟਪੁਰ ਦਾ। ਇਹ ਉਹ ਥਾਂ ਹੈ ਜਿੱਥੇ ਹਰ ਸਾਲ ਰਸ ਦਾ ਲੰਗਰ ਲਗਾਇਆ ਜਾਂਦਾ ਹੈ, ਖਾਸ ਕਰ ਹੋਲੇ ਮਹੱਲੇ ਦੇ ਦਿਨਾਂ ਦੇ ਲਾਗੇ ਜਾ ਕੇ। ਸੋ ਤੁਹਾਨੂੰ ਪਤਾ ਕਿ ਹੋਲੀ ਦੇ ਦਿਨ ਸੰਗਤਾਂ ਅਨੰਦਪੁਰ ਸਾਹਿਬ ਜਾ ਰਹੀਆਂ ਨੇ, ਉਹਨਾਂ ਦੀ ਸੇਵਾ ਭਾਵਨਾ ਵਾਸਤੇ ਇਹਨਾਂ ਨੇ ਲੰਗਰ ਲਗਾਇਆ ਹੋਇਆ ਰਸ ਦਾ। ਇਹ ਹਰ ਸਾਲ ਲਗਾਉਂਦੇ ਨੇ। ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਰਸ ਪੀਣੀ ਹੋਵੇ ਜਾਂ ਘਰ ਲੈ ਕੇ ਜਾਣੀ ਹੋਵੇ ਤਾਂ ਉਹ ਸਵੇਰ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਇੱਥੇ ਆ ਸਕਦਾ ਵਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ 'ਚ ਆਪਣੇ ਪਿੰਡ ਦਾ ਨਾਮ ਲਿਖਿਓ ਤੇ ਦੱਸਿਓ ਕਿ ਤੁਸੀਂ ਇੱਥੇ ਆਏ ਸੀ ਕਿ ਨਹੀਂ। ਸਾਡੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।